ਸ਼ਕਤੀਮਾਨ, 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 ਸ਼ਕਤੀਮਾਨ। ਮੰਮਾ ਜੀ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਮੈਨੂੰ ਕੁਝ ਖਾਣ ਨੂੰ ਦੇ ਦਿਓ।
ਹਾਂ ਬੱਚੇ, ਕੀ ਖਾਣਾ ਪੁੱਤ ਤੈਂ?
ਮੰਮਾ ਜੀ, ਜੇ ਕੋਈ ਡਿਸ਼ ਬਣ ਹੈ ਦੇ ਦਿਓ।
ਆ ਲੈ ਪੁੱਤ, ਮੈਂ ਤੈਨੂੰ ਹੁਣੇ ਦਿੰਨੀ ਆ ਕੁਝ ਖਾਣ ਲਈ।
ਮੰਮਾ ਜੀ, ਦੇ ਦਿਓ।
ਓਕੇ ਮੇਰਾ ਬੱਚਾ, ਲੋ ਜੀ। ਅਰਬਿਸ਼ ਪੁੱਤ, ਤੁਸੀਂ ਕੁਝ ਭੁੱਲਦੇ ਪਏ ਆ।
ਮੰਮਾ ਜੀ, ਸੌਰੀ। ਮੰਮਾ ਜੀ, ਮੈਨੂੰ ਹੱਥ ਧੋ ਕੇ ਖਾਣਾ ਚਾਹੀਦਾ ਹੈ, ਮੈਂ ਹੁਣੇ ਹੱਥ ਧੋ ਕੇ ਆਉਂਦਾ।
ਓਕੇ ਬੱਚਾ।
ਦੋਸਤੋ, ਤੇ ਤੁਹਾਨੂੰ ਵੀ ਹੱਥ ਧੋ ਕੇ ਖਾਣਾ ਚਾਹੀਦਾ ਹੈ ਤਾਂ ਕਿ ਆਪਣੇ ਕੀਟਾਣੂ ਨਾ ਲੱਗੇ। ਮੇਰੇ ਜਿਵੇਂ ਨਹੀਂ ਤੁਸੀਂ ਨੇ ਭੁੱਲਣਾ, ਜਿਵੇਂ ਮੈਂ ਭੁੱਲਿਆ ਤਾਂ ਤੁਸੀਂ ਹਾਰ ਨਹੀਂ ਮੰਨ ਸਕਦੇ। ਤੁਸੀਂ ਆਪਣੇ ਘਰ ਵਾਲਿਆਂ ਨੂੰ ਵੀ ਸਮਝਾਇਓ ਵੀ ਹੈ ਹੱਥ ਧੋ ਕੇ ਖਾਣਾ ਚਾਹੀਦਾ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕਹਿਓ ਵੀ ਰੁਕ ਜਾਓ, ਉਹ ਤੁਹਾਡੀ ਗੱਲ ਮੰਨੇ।
ਇਹਦੇ ਨਾਲ ਕੀ ਹੁੰਦਾ ਬੱਚੇ?
ਇਹਦੇ ਨਾਲ ਆਪਣੇ ਅੰਦਰ, ਆਪਣੇ ਸਰੀਰ ਦੇ ਅੰਦਰ ਕੀਟਾਣੂ ਨਹੀਂ ਪੈਂਦੇ।
ਹਾਂਜੀ। ਕਿਆ ਨਹੀਂ ਦਿੰਦੇ?
ਕੀਟਾਣੂ ਨਹੀਂ ਪੈਂਦੇ।
ਹਾਂ, ਵੈਰੀ ਗੁੱਡ। ਇਹਦੇ ਨਾਲ ਆਪਾਂ ਬਿਮਾਰ ਨਹੀਂ ਹੁੰਦੇ।
ਸ਼ੁਕਰੀਆ ਦੋਸਤੋ। ਸ਼ੁਕਰੀਆ ਦੋਸਤੋ।
ਵੈਰੀ ਗੁੱਡ ਮੇਰਾ ਬੱਚਾ। ਆਪਾਂ ਸਾਰਿਆਂ ਨੇ ਹੱਥ ਧੋ ਕੇ ਖਾਣਾ, ਹਨਾ?